ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ ਉਪਰਾਲਾ ਸੰਗਤਾਂ ਕਰ ਰਹੀਆਂ ਨੇ। ਕਿਤੇ ਗਿਆਨ ਪ੍ਰਕਾਸ਼ ਕੌਂਸਲ ਹੈ, ਕਿਤੇ ਇਸੇ ਤਰ੍ਹਾਂ ਹੀ ਮੈਂ ਦੇਖਿਆ ਕਿ ਕਈਆਂ ਦੇ ਦਿਲ ਵਿੱਚ ਬੜੀ ਤੜਪ ਹੈ ਕਿ ਸਾਡੇ ਲੋਕਾਂ ਦੇ ਵਿੱਚ, ਸਾਡੀ ਸੋਚ ਦੇ ਵਿੱਚ ਬਹੁਤ ਗਿਰਾਵਟ ਆ ਚੁੱਕੀ ਹੈ। ਮਾਇਆ ਦਾ ਪਸਾਰਾ ਹੈ ਸੰਸਾਰ ਦੇ ਵਿੱਚ, ਮਾਇਆ ਵਾਲਿਆਂ ਦਾ ਹੀ ਰਾਜ ਹੈ। ਜੋ ਸੰਸਾਰ ਦੇ ਵਿੱਚ ਰਾਜ ਕਰ ਰਹੇ ਨੇ ਮਾਇਆਧਾਰੀ, ਵਰਲਡ ਬੈਂਕ ਵਾਲੇ, World Trade Organization, WHO, World Health Organization, actually ਰਾਜ ਇਹਨਾਂ ਦਾ ਹੈ। ਤੇ ਇਹਨਾਂ ਦੇ ਦਿਮਾਗਾਂ ਦੇ ਵਿੱਚ ਲੋਕਾਂ ਨੂੰ ਲਾਭ ਖੱਟਣ ਦਾ ਹੀ ਸਾਰਾ ਦਿਨ ਫਿਕਰ ਪਿਆ ਰਹਿੰਦਾ ਹੈ, ਕਿਉਂਕਿ ਇਹ ਸੋਚ ਹੀ ਇਦਾਂ ਦੀ ਹੈ ਕਿ ਹਰ ਕੰਮ ਦੇ ਵਿੱਚ ਇਹ ਸੋਚਦੇ ਆ ਵੀ ਇਹਦੇ 'ਚ ਫਾਇਦਾ ਕੀ ਹੋਏਗਾ, ਪੈਸੇ ਦਾ ਫਾਇਦਾ। ਫਾਇਦਾ ਕਈ ਹੁੰਦੇ ਆ, ਪਰ ਫਾਇਦਾ ਸੋਚਦੇ ਨੇ ਸਿਰਫ ਪੈਸੇ ਬਾਰੇ। ਬੜੇ ਬੜੇ ਢੰਗ ਸੋਚਦੇ ਨੇ ਇਹ, ਬੜੇ ਗਲਤ ਤਰੀਕੇ ਸੋਚਦੇ ਨੇ। ਆ ਪਿੱਛੇ ਕੋਵਿਡ ਦਾ ਤਮਾਸ਼ਾ ਕੀਤਾ ਇਹਨਾਂ ਨੇ ਬੜਾ। ਇਹ ਇੱਕ ਤਮਾਸ਼ਾ ਸੀਗਾ, ਇਹ ਕੋਈ ਬਿਮਾਰੀ ਨਹੀਂ ਸੀ ਹੈਗੀ। ਸਿਰਫ ਪਾਪੂਲੇਸ਼ਨ ਘਟਾਉਣ ਵਾਸਤੇ, ਔਰ ਲੋਕੀ ਆਪਸ ਵਿੱਚ ਗੱਲ ਨਾ ਕਰਨ, ਮਿਲਣ ਨਾ, ਵਿਚਾਰਾਂ ਨਾ ਕਰਨ, ਇਸ ਕਰਕੇ ਸਾਰਾ ਪਰਪੰਚ ਰਚਿਆ ਗਿਆ ਸੀਗਾ। ਨਾ ਕਿਸੇ ਡਾਕਟਰ ਨੂੰ ਇਹ ਬਿਮਾਰੀ ਦਾ ਪਤਾ ਸੀ, ਨਾ ਕਿਸੇ ਡਾਕਟਰ ਨੂੰ ਇਹਦਾ ਇਲਾਜ ਪਤਾ ਸੀ। ਇਹਦਾ ਇਲਾਜ ਪੁਲਿਸ ਵਾਲੇ ਕਰਦੇ ਸੀ, ਰਸਤੇ ਵਿੱਚ ਰੋਕਦੇ ਸੀ, ਮਾਸਕ ਨਹੀਂ ਪਾਇਆ ਹੋਇਆ, ਤੁਸੀਂ ਇਕੱਠੇ ਕਿਉਂ ਬੈਠੇ ਹੋ? ਬਿਮਾਰੀ ਕੋਈ ਹੈ ਹੀ ਨਹੀਂ ਸੀ, ਡਰਾ ਡਰਾ ਕੇ ਮਾਰ ਦਿੱਤੇ ਲੋਕੀ। ਤੇ ਜਿਹੜੇ ਬਾਕੀ ਬਚੇ, ਉਹ ਟੀਕੇ ਦੇ ਸਾਈਡ ਇਫੈਕਟ ਨਾਲ ਮਰ ਰਹੇ ਨੇ।
ਇਹਨਾਂ ਦਾ ਮੰਤਵ ਹੀ ਕੁਝ ਹੋਰ ਸੀ। ਔਰ ਬੜੀ ਇਹਦੇ ਲਈ ਡੂੰਘੀ ਪੜ੍ਹਾਈ ਕਰਨ ਦੀ ਲੋੜ ਹੈ ਕਿ ਇਹ ਜਿਹੜੇ ਲੋਕ ਨੇ ਪਦਾਰਥਵਾਦੀ, ਜਿਹੜੇ ਸਾਰੀ ਦੁਨੀਆ ਨੂੰ ਚਲਾ ਰਹੇ ਨੇ, ਇਕੱਲੇ ਇੰਡੀਆ ਨੂੰ ਨਹੀਂ ਚਲਾ ਰਹੇ, ਇਕੱਲੇ ਪੰਜਾਬ ਨੂੰ ਨਹੀਂ ਚਲਾ ਰਹੇ, ਇਹਨਾਂ ਦੇ ਨਾਲ ਮੁਕਾਬਲਾ ਕਰਨਾ ਬਹੁਤ ਹੀ ਔਖਾ ਹੈ। ਬੜੀ ਤਾਕਤ ਹੈ ਇਹਨਾਂ ਕੋਲ। ਵੇਖੋ ਨਾ, ਸਾਰੇ ਲੋਕੀ ਘਰਾਂ 'ਚ ਬੰਦ ਕਰ ਦਿੱਤੇ। ਅਜੀਬ ਗੱਲ ਨਹੀਂ ਹੈਗੀ ਵੀ ਆਪਸ ਵਿੱਚ ਗੱਲਬਾਤ ਹੀ ਨਾ ਕਰਨ, ਦੁਨੀਆ ਦੀਆਂ ਬੁਰਾਈਆਂ ਬਾਰੇ ਨਾ ਸੋਚਣ, ਫਿਰ ਉਸ ਦੇ ਮੁਤਾਬਕ ਪ੍ਰੋਟੈਸਟ ਨਾ ਕਰਨ? ਇੱਕ ਇਹ ਤਰੀਕਾ ਬਣਾਤਾ। ਹੁਣ ਦੂਜਾ ਤਰੀਕਾ ਹੋਰ ਹੈ, ਹਰ ਚੀਜ਼ ਤੁਹਾਨੂੰ ਆਨਲਾਈਨ ਮਿਲ ਜਾਂਦੀ ਹੈ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਔਰ ਜਿਹੜੇ ਆਪਣੇ ਯੰਗ ਬੱਚੇ ਨੇ, ਉਹ ਬੜੇ ਪ੍ਰਭਾਵਿਤ ਹੁੰਦੇ ਆ ਵੀ ਕਿਤੇ ਜਾਣ ਦੀ ਲੋੜ ਨਹੀਂ, ਫੋਨ ਕਰੋ ਜਾਂ ਮੈਸੇਜ ਕਰੋ ਮੋਬਾਈਲ ਨਾਲ, ਘਰ ਬੈਠੇ ਹੀ ਸਾਰਾ ਕੁਛ ਆ ਜਾਂਦਾ, ਕੱਪੜੇ ਵੀ ਆ ਜਾਂਦੇ, ਜੁੱਤੇ ਵੀ ਆ ਜਾਂਦੇ, ਖਾਣ ਪੀਣ ਵਾਲੀ ਚੀਜ਼ਾਂ ਵੀ ਆ ਜਾਂਦੀਆਂ। ਅਰੇ ਬਿਮਾਰੀ ਪਿੰਡਾਂ 'ਚ ਵੀ ਪੈ ਗਈ ਹੈ। ਉਹਨਾਂ ਦਾ ਮੇਨ ਮੰਤਵ ਜਿਹੜਾ ਹੈ, ਉਹ ਦੁਕਾਨਦਾਰਾਂ ਨੂੰ ਫੇਲ ਕਰਨ ਦਾ, ਵੀ ਦੁਕਾਨਾਂ ਫੇਲ ਹੋ ਜਾਣ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਪਹਿਲਾਂ ਹੀ ਰੁਜ਼ਗਾਰ ਨਹੀਂ ਮਿਲ ਰਿਹਾ, ਪਹਿਲਾਂ ਹੀ ਤੁਸੀਂ ਇਸ ਕਹਿੰਦੇ ਹੋ ਵੀ ਅਨਇੰਪਲੋਇਮੈਂਟ ਬੜੀ ਹੈ, ਤੇ ਇੱਕ ਨਵੀਂ ਅਨਇੰਪਲੋਇਮੈਂਟ ਹੋਰ ਖੜ੍ਹੀ ਕਰਨ ਦਾ ਇੱਕ ਨਵਾਂ ਤਰੀਕਾ ਹੈਗਾ। ਤੀਜੀ ਗੱਲ ਹੈ ਕਿ ਅਸੀਂ ਪੜ੍ਹਾਈ ਜਿਹੜੀ ਹੈ ਉਹ ਵੀ ਡਿਜੀਟਲ ਕਰ ਦੇਣੀ ਹੈ। ਅਧਿਆਪਕਾਂ ਦੀ ਲੋੜ ਨਹੀਂ, ਸਕੂਲਾਂ ਦੀ ਵੀ ਲੋੜ ਨਹੀਂ ਹੈਗੀ। ਘਰ ਬੈਠੇ ਹੀ ਤੁਸੀਂ ਪੜ੍ਹ ਲਵੋ। ਜੇ ਗਿਆਨੀ ਸਾਹਿਬ, ਗਿਆਨੀ ਜੀ ਨੇ ਦੱਸਿਆ ਬੜੇ ਸੋਹਣੇ ਤਰੀਕੇ ਨਾਲ, ਉਹਦੇ 'ਚ ਕੋਈ ਡਿਸਿਪਲਨ ਦੀ ਲੋੜ ਨਹੀਂ ਹੈ। ਉਹਦੇ 'ਚ ਇਹ ਨਹੀਂ ਦੇਖਣਾ ਕਿ ਬੱਚੇ ਦੀ ਆਦਤਾਂ ਕਿਵੇਂ ਵਿਗੜ ਰਹੀਆਂ, ਉਹਨੂੰ ਕਿਵੇਂ ਠੀਕ ਕਰਨਾ ਹੈ। ਤਾਂ ਬੜੀ ਉਹ ਸੰਸਾਰ ਦੇ ਵਿੱਚ ਜੋ ਚੱਲ ਰਿਹਾ ਨਾ, ਉਹਦੇ ਨਾਲ ਲੜਾਈ ਕਰਨੀ ਕੋਈ ਇੰਨੀ ਸੌਖੀ ਨਹੀਂ ਹੈਗੀ। ਸਾਡੇ ਕੋਲ ਤਾਂ ਸਿਰਫ ਬਹੁਤ ਵੱਡੀ ਦਾਤ ਵਾਹਿਗੁਰੂ ਨੇ ਸਾਨੂੰ ਗੁਰੂ ਅਰਜਨ ਪਾਤਸ਼ਾਹ ਨੇ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਦਿੱਤੀ ਹੈ। ਔਰ ਸਾਨੂੰ ਸਾਰੇ ਗੁਰੂਆਂ ਨੇ ਜੋ ਕਿਹਾ ਉਹ ਕਰਕੇ ਦਿਖਾਇਆ ਆਪਣੇ ਹੱਥਾਂ ਨਾਲ, ਪ੍ਰੈਕਟੀਕਲ ਰੂਪ ਦੇ ਵਿੱਚ ਉਹਨਾਂ ਨੇ ਸਾਨੂੰ ਕਰਕੇ ਦਿਖਾਇਆ। ਜੇ ਉਹਨਾਂ ਨੇ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਤੇ ਉਹਨਾਂ ਨੇ ਕਿਰਤ ਕਰਕੇ ਵੀ ਵਿਖਾਈ ਹੈ, ਵੰਡ ਕੇ ਛਕ ਵੀ ਦਿਖਾਇਆ, ਨਾਮ ਜਪਣ ਦੀ ਵੀ ਗੱਲ ਕੀਤੀ ਹੈ। ਤਾਂ ਸਾਨੂੰ ਜਿਸ ਰਾਹ ਤੋਰਿਆ ਉਹਨਾਂ ਗੁਰੂ ਸਾਹਿਬ ਨੇ, ਉਹ ਇੱਕੋ ਇੱਕ ਤਰੀਕਾ ਹੈਗਾ ਕਿ ਅਸੀਂ ਇਹ ਸਾਰਾ ਕੁਛ ਦਾ ਗਿਆਨ ਪ੍ਰਾਪਤ ਕਰੀਏ। ਔਰ ਫਿਰ ਜਿਹੜੇ ਤੇ ਸਾਡੇ ਥੋਪੇ ਜਾ ਰਹੇ ਨੇ ਸਾਡੇ ਤੇ ਇਹ ਵੱਖਰੇ ਵੱਖਰੇ ਤਰੀਕੇ, ਵੀ ਅਸੀਂ ਇਕੱਠੇ ਹੀ ਨਾ ਹੋਈਏ ਕਿਸੇ ਤਰੀਕੇ ਨਾਲ, ਇਕੱਠੇ ਹੋ ਕੇ ਵਿਚਾਰਾਂ ਕਰੀਏ। ਔਰ ਵੇਖੋ, ਇਹਨਾਂ ਦਾ ਇੱਕ ਹੋਰ ਬੜਾ ਭੈੜੀ ਗੱਲ ਹੈ ਕਿ ਕਿਉਂਕਿ ਇਹਨਾਂ ਨੇ ਲਾਭ ਸੋਚਣਾ, ਪੈਸੇ ਦਾ ਲਾਭ ਸੋਚਣਾ। ਇਹ ਜਾਣਬੁੱਝ ਕੇ ਖਰਾਬ ਚੀਜ਼ਾਂ ਬਣਾਉਂਦੇ ਆ। ਅਸੀਂ ਪਿੱਛੇ ਜਿਹੇ 550 ਸਾਲਾਂ ਤੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਤੇ ਭਾਈ ਲਾਲੋ ਜੀ ਦੀ ਯਾਦ ਦੇ ਵਿੱਚ ਕਿਰਤੀ ਮੇਲਾ ਕੀਤਾ, ਕਿਉਂਕਿ ਮੇਰੇ ਦਿਮਾਗ ਵਿੱਚ ਗੱਲ ਸੀ ਵੀ ਕੋਈ ਐਸਾ ਤਰੀਕਾ ਹੋਵੇ ਜਿਹਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਫਿਲਾਸਫੀ ਦੀ ਗੱਲ ਕਰੀਏ। ਠੀਕ ਹੈ, ਨਗਰ ਕੀਰਤਨ ਆਪਣੀ ਥਾਂ ਨੇ, ਕੀਰਤਨ ਦਰਬਾਰ ਆਪਣੀ ਥਾਂ ਨੇ, ਪਰ ਉਹਦੇ 'ਚ ਵੀ ਕਈ ਵਾਰੀ ਸਾਡੇ 'ਚ ਇੰਨੀਆਂ ਕਮੀਆਂ ਆ ਗਈਆਂ ਕਿ ਅਸੀਂ ਉੱਥੇ ਵੀ ਪੈਸੇ ਦਾ ਵਪਾਰ ਸੋਚਣ ਲੱਗ ਜਾਂਦੇ ਹਾਂ। ਤਾਂ ਮੈਨੂੰ ਲੱਗਿਆ ਵੀ ਕਿਰਤੀ ਮੇਲਾ ਕਰੀਏ, ਜਿਵੇਂ ਦੱਸਿਆ ਵੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਦੇ ਵਿੱਚ ਕਿੰਨੇ ਕਿਰਤੀ ਜਿਹੜੇ ਸੀ ਉਹਨਾਂ ਨੂੰ ਲਿਆਇਆ, ਉਹਨਾਂ ਨੂੰ ਗੋਇੰਦਵਾਲ ਸਾਹਿਬ ਵੀ ਕੀਤਾ। ਗੁਰੂ ਸਾਹਿਬ ਨੇ ਕਿਰਤ ਨੂੰ ਉਪਮਾ ਦਿੱਤੀ ਔਰ ਕਿਰਤੀਆਂ ਨੂੰ ਵਸਾਇਆ। ਅੱਜ ਅਸੀਂ ਆਪਣੇ 'ਚ ਝਾਤੀ ਮਾਰੀਏ ਕਿ ਅਸੀਂ ਕਿਰਤੀਆਂ ਦੀ ਕਿੰਨੀ ਕੁ ਇੱਜ਼ਤ ਕਰਦੇ ਹਾਂ। ਹਰ ਚੀਜ਼ ਸਾਨੂੰ ਅਨੁਭਵ ਕਰਨਾ ਬਹੁਤ ਜ਼ਰੂਰੀ ਹੈ। ਨਾ ਅਸੀਂ ਤਰਖਾਣ ਦੀ, ਨਾ ਲੁਹਾਰ ਦੀ, ਨਾ ਘੁਮਿਆਰ ਦੀ, ਨਾ ਚਮਿਆਰ ਦੀ ਇੱਜ਼ਤ ਕਰਦੇ ਹਾਂ। ਆਪਣੇ ਅੰਦਰ ਝਾਤੀ ਮਾਰੋ। ਓਏ ਓਏ ਕਰਕੇ ਬੁਲਾਉਂਦੇ ਹਾਂ, ਆਪਣੇ ਆਪ ਨੂੰ ਸੁਪੀਰੀਅਰ ਸਮਝਦੇ ਹਾਂ, ਵਡਭਾਗੇ ਸਮਝਦੇ ਹਾਂ, ਜਿਵੇਂ ਅਸੀਂ ਬਹੁਤ ਉੱਚੀ ਪਦਵੀ ਤੇ ਬੈਠੇ ਹਾਂ ਤੇ ਜਿਹੜੇ ਕਿਰਤ ਕਰਨ ਵਾਲੇ ਨੇ ਉਹ ਨੀਵੇਂ ਨੇ ਸਾਡੇ ਨਾਲੋਂ। ਜਾਤ ਪਾਤ ਦੀ ਗੱਲ ਤਾਂ ਛੱਡੋ, ਕਿਰਤ ਤੇ ਤੁਸੀਂ ਕਿਰਤ ਕਰਨ ਵਾਲਿਆਂ ਦੀ ਵੀ ਇੱਜ਼ਤ ਨਹੀਂ ਆਪਾਂ ਕਰਦੇ। ਗੁਰੂ ਨਾਨਕ ਪਾਤਸ਼ਾਹ ਦੀ ਇੰਨੀ ਗੱਲ ਵੀ ਨਹੀਂ ਮੰਨਦੇ ਅਸੀਂ। ਉਹਨਾਂ ਨੂੰ ਭਾਈ ਲਾਲੋ ਦੇ ਘਰ ਜਾਣ ਦੀ ਕੀ ਲੋੜ ਸੀਗੀ? ਉਹ ਵੀ ਅਮੀਰ ਆਦਮੀ ਦੇ ਘਰ ਜਾਂਦੇ। ਕਿਉਂ? ਉਹਨਾਂ ਨੇ ਵਡਿਆਈ ਦੇਣੀ ਸੀ ਕਿਰਤੀ ਨੂੰ, ਜਿਹੜਾ ਦਸਾਂ ਨਹੁੰਆਂ ਦੀ ਕਿਰਤ ਕਰੇ। ਹੁਣ ਚਲੋ ਇਸੇ ਗੱਲ ਤੇ ਹੀ ਆ ਜਾਈਏ ਆਪਾਂ, ਦਸਾਂ ਨਹੁੰਆਂ ਦੀ ਕਿਰਤ ਤੇ ਹੀ ਆ ਜਾਈਏ। ਭਗਤ ਪੂਰਨ ਸਿੰਘ ਜੀ ਅਕਸਰ ਕਿਹਾ ਕਰਦੇ ਸਨ ਕਿ ਘਰ ਵਿੱਚ ਉਹ ਕਮਾਈ ਆਉਣੀ ਚਾਹੀਦੀ ਹੈ ਜਿਹਨੂੰ ਕਮਾਉਣ ਲੱਗਿਆ ਤੁਹਾਨੂੰ ਐਨੀ ਮਿਹਨਤ ਕਰਨੀ ਪਵੇ ਕਿ ਤੁਹਾਡੇ ਹੰਝੂ ਨਿਕਲ ਆਉਣ, ਫਿਰ ਤਾਂ ਤੁਹਾਡੇ ਬੱਚੇ ਸਾਧ ਬਣਨਗੇ। ਪਰ ਜੇ ਤੁਸੀਂ ਕਰਪਸ਼ਨ ਕਰਕੇ ਹੱਕ ਹਲਾਲ ਦੀ ਨਹੀਂ ਲਿਆਓਗੇ ਘਰ ਪੈਸਾ, ਤਾਂ ਤੁਹਾਡੇ ਬੱਚੇ ਫਿਰ ਚੋਰ ਬਣਨਗੇ, ਡਾਕੂ ਬਣਨਗੇ। ਅਕਸਰ ਹੀ ਸੰਗਰੂਰ ਮੇਰੇ ਪਿਤਾ ਜੀ ਦੀ ਬਰਸੀ ਤੇ ਆਉਂਦੇ ਸਨ ਤੇ ਹਰ ਸਾਲ ਇੱਕ ਲੈਕਚਰ ਦਿੰਦੇ ਸਨ ਕਿ ਜਿਸ ਘਰ ਵਿੱਚ ਧਰਮ ਗ੍ਰੰਥ ਨਹੀਂ ਹੈਗਾ, ਉਸ ਘਰ ਦੇ ਬੱਚੇ ਕਦੇ ਚੰਗੇ ਬਣ ਹੀ ਨਹੀਂ ਸਕਦੇ। ਪਰ ਅਸੀਂ ਧਾਰਮਿਕ ਲੋਕਾਂ ਨੂੰ ਕਹਿ ਦਿੰਦੇ ਹਾਂ, ਇਹਨਾਂ ਨੂੰ ਅਕਲ ਘੱਟ ਹੈ ਸ਼ਾਇਦ, ਤਾਂ ਹੀ ਇਹ ਜ਼ਿਆਦਾ ਵਾਹਿਗੁਰੂ ਵਾਹਿਗੁਰੂ ਕਰਦੇ ਨੇ। ਜੋ ਸ਼ਬਦ ਗੁਰੂ ਤੋਂ ਸਿੱਖਿਆ ਲੈਣੀ ਹੈ, ਦਸਾਂ ਨਹੁੰਆਂ ਦੀ ਕਿਰਤ ਕਰਨੀ, ਹੱਕ ਪਰਾਇਆ ਨਾਨਕਾ ਉਸ ਸੂਰਸ ਗਾਏ। ਜਦੋਂ ਤੁਹਾਨੂੰ ਪਤਾ, ਤੁਸੀਂ ਲੋਕ ਸੋਚੋ ਵੀ ਮੈਂ ਘਰ ਵਿੱਚ ਕਰਪਸ਼ਨ ਦੇ ਪੈਸੇ ਲੈ ਕੇ ਆ ਰਿਹਾ, ਤਾਂ ਤੁਸੀਂ ਆਪਣੇ ਆਪ ਨੂੰ ਲਾਹਨਤ ਪਾਓ, ਗੁਰੂ ਨਾਨਕ ਨੂੰ ਯਾਦ ਕਰੋ। ਇਹ ਆਪਾਂ ਸਾਰੇ ਆਪਣੇ ਅੰਦਰ ਝਾਤੀ ਮਾਰੀਏ, ਆਪਣੇ ਆਪ ਨੂੰ ਸਵਾਲ ਪੁੱਛੀਏ ਵੀ ਅਸੀਂ ਗੁਰੂ ਨਾਨਕ ਦੇਵ ਜੀ ਦਾ ਕਿੰਨਾ ਕੁ ਕਹਿਣਾ ਮੰਨਦੇ ਹਾਂ, ਦਸਾਂ ਨਹੁੰਆਂ ਦੀ ਕਿਰਤ ਕਰਦੇ।
ਦੂਸਰੇ ਦਾ ਹੱਕ ਮਾਰਦੇ ਆ ਕਿ ਨਹੀਂ ਮਾਰਦੇ? ਆਪਣੇ ਬੱਚੇ ਨੂੰ ਦਾਖਲਾ ਦਿਵਾਉਣ ਲਈ ਤੁਸੀਂ ਦੂਸਰੇ ਬੱਚੇ ਦੀ, ਜਿਹੜਾ ਡਿਜ਼ਰਵ ਕਰਦਾ ਹੁੰਦਾ ਹੈ, ਸਿਫਾਰਿਸ਼ ਲਵਾ ਕੇ ਆਪਣੇ ਬੱਚੇ ਨੂੰ ਨੌਕਰੀ ਦਵਾ ਦਿੰਦੇ ਹੋ, ਆਪਣੇ ਬੱਚੇ ਨੂੰ ਐਡਮਿਸ਼ਨ ਦਵਾ ਦਿੰਦੇ ਹੋ। ਉਦੋਂ ਵੀ ਗੁਰੂ ਨਾਨਕ ਨਹੀਂ ਯਾਦ ਆਉਂਦੇ ਸਾਨੂੰ। ਔਰ ਇਸ ਗੱਲ ਨੂੰ ਅਸੀਂ ਮਾੜਾ ਸਮਝਦੇ ਹੀ ਨਹੀਂ, ਇਹ ਅਸੀਂ ਸਮਝਦੇ ਸਾਡਾ ਹੱਕ ਹੀ ਹੈ। ਜਿਹੜੇ ਲੋਕ ਮਾਇਆ ਦੇ ਮਗਰ ਇਸ ਤਰ੍ਹਾਂ ਭੱਜਣਗੇ, ਮਾਇਆ ਦੀ ਦੌੜ ਦੇ ਵਿੱਚ ਅਸੀਂ ਫਿਰ ਰਹੇ ਹਾਂ। ਘਰੋਂ ਬੱਚੇ ਮਾਂ-ਬਾਪ ਵੀ ਕਹਿਣਗੇ ਤੂੰ ਪੜ੍ਹ ਲਿਖ, ਵੱਡਾ ਅਫਸਰ ਬਣ, ਚੰਗੀ ਜ਼ਿੰਦਗੀ, ਚੰਗੀ ਜ਼ਿੰਦਗੀ ਮਤਲਬ ਆਰਾਮ ਦੀ ਜ਼ਿੰਦਗੀ ਬਤੀਤ ਕਰ, ਦਸਾਂ ਨਹੁੰਆਂ ਵਾਲੀ ਨਹੀਂ ਕਰਨੀ। ਸਕੂਲ 'ਚ ਵੀ ਇਹੀ ਪੜ੍ਹਾਇਆ ਜਾਂਦਾ। ਔਰ ਇੱਕ ਮੈਨੂੰ ਅਫਸੋਸ ਇਹ ਹੈ, ਸਭ ਤੋਂ ਵੱਡਾ, ਮੈਂ ਗੱਲ ਵੀ ਬਹੁਤ ਸਾਂਝੀ ਕੀਤੀ ਹੈ ਵੀ ਸਾਡੇ ਮਿਸ਼ਨਰੀ ਕਾਲਜ ਸੰਤ ਸਿਪਾਹੀ ਨਹੀਂ ਬਣਾਉਂਦੇ। ਸਾਨੂੰ ਕੁਰਬਾਨੀ ਦਾ ਮਾਦਾ ਆਉਂਦਾ ਹੀ ਨਹੀਂ ਸਾਡੇ ਲੋਕਾਂ ਦੇ ਵਿੱਚ। ਜੇ ਕੁਰਬਾਨੀ ਦਾ ਮਾਦਾ ਹੋਵੇ ਤੇ ਅੱਜ ਜੋ ਵਾਪਰ ਰਿਹਾ ਸਾਡੇ ਸੰਸਥਾਵਾਂ ਦੇ ਵਿੱਚ, ਇਹ ਨਾ ਵਾਪਰੇ। ਅਸੀਂ ਕੁਰਬਾਨੀ ਕਰਨਾ ਹੀ ਨਹੀਂ ਚਾਹੁੰਦੇ। ਅਸੀਂ ਚਿੰਬੜ ਹੀ ਜਾਂਦੇ ਹਾਂ ਕੁਰਸੀ ਨੂੰ, ਭਾਵੇਂ ਕੋਈ ਹੋਵੇ, ਨਿੱਕੀ ਜਿਹੀ ਹੋਵੇ, ਵੱਡੀ ਹੋਵੇ, ਵੱਖਰੀ ਗੱਲ ਹੈ। ਔਰ ਵਿਕਾਊ ਹਾਂ ਅਸੀਂ ਬੜੇ, ਜਿਵੇਂ ਮਰਜ਼ੀ ਕੋਈ ਖਰੀਦ ਲਏ ਸਾਨੂੰ। ਕੋਈ ਤੁਹਾਨੂੰ ਸ਼ਰਾਬ ਦੀ ਬੋਤਲ ਨਾਲ ਖਰੀਦ ਲੈਂਦਾ, ਕੋਈ ਸਿਲਾਈ ਮਸ਼ੀਨ ਦੇ ਦਿੰਦੇ ਬੀਬੀਆਂ ਨੂੰ, ਉਹਦੇ ਨਾਲ ਖਰੀਦ ਲੈਂਦੇ ਆ, ਕੋਈ ਐਮਐਲਏ ਦੀ ਟਿਕਟ ਦੇ ਕੇ ਖਰੀਦ ਲਿਆ ਜਾਂਦਾ। ਅਸੀਂ ਇੰਨੇ ਸਸਤੇ ਹੋ ਗਏ ਹਾਂ ਕਿਉਂਕਿ ਸਾਡੇ ਅੰਦਰ ਗੁਰਬਾਣੀ ਨਹੀਂ ਵਸੀ ਹੋਈ। ਇਸ ਕਰਕੇ ਸਾਡੇ 'ਚ ਤਿਆਗ ਦੀ ਭਾਵਨਾ ਨਹੀਂ ਹੈਗੀ। ਆਪਣੇ ਇਤਿਹਾਸ, ਸਾਰੇ ਜਣੇ, ਸਾਰੇ ਵਿਦਵਾਨ ਬੈਠੇ ਹੋ, ਮੈਂ ਤਾਂ ਕੀ ਕਹਿਣਾ, ਆਪਣਾ ਇਤਿਹਾਸ ਤਾਂ ਸਾਨੂੰ ਕੁਰਬਾਨੀ ਕਰਨੀ ਸਿਖਾਉਂਦਾ। ਸਾਰਿਆਂ ਵਿੱਚ ਰੱਬ ਦੀ ਜੋਤ। ਮੈਂ ਕਹਿੰਦੀ ਹਾਂ, ਇੱਕ ਅਨਪੜ੍ਹ ਮਾਂ ਭਗਤ ਪੂਰਨ ਸਿੰਘ ਦੀ, ਜਿਹਨੇ ਪੱਕਾ ਕਰਾਤਾ ਉਹਨਾਂ ਦੇ ਦਿਮਾਗ ਵਿੱਚ ਕਿ ਰੱਬ ਸਾਰੇ ਜੀਆਂ 'ਚ ਵਸਦਾ, ਲਓ ਇਹੀ ਸਾਰ ਅੰਸ਼ ਹੈ ਸਾਰੀ ਗੁਰਬਾਣੀ ਦਾ। ਸਾਰੇ ਜਿੱਥੇ ਜਿਹੜੀ ਮਰਜ਼ੀ ਤੁਕ ਪੜ੍ਹ ਲਓ, ਹਰੇਕ ਦੇ ਵਿੱਚ ਤੁਹਾਨੂੰ ਇਹ ਸਮਝ ਆਏਗੀ ਕਿ ਰੱਬ ਸਾਰੇ ਜੀਆਂ 'ਚ ਵਸਦਾ। ਔਰ ਇਹ ਪ੍ਰੈਕਟੀਕਲ ਕਰ, ਭਗਤ ਜੀ ਨੇ ਹਰ ਚੀਜ਼ ਪ੍ਰੈਕਟੀਕਲ ਕੀਤੀ ਆਪਣੀ ਜ਼ਿੰਦਗੀ 'ਚ। ਇੱਕ Pingalwara ਸਿਰਫ ਇਹ ਨਹੀਂ ਹੈਗਾ ਵੀ ਸੇਵਾ ਕਰਦਾ ਲੂਲੇ ਲੰਗੜਿਆਂ ਦੀ, ਇੱਕ ਉਦਾਹਰਨ ਹੈ ਇਕੁਐਲਿਟੀ ਦੀ। ਉੱਥੇ ਜਿਹੜਾ ਮਰਜ਼ੀ ਆਵੇ, ਜਿਹੜੀ ਮਰਜ਼ੀ ਜਾਤ ਦਾ ਆਵੇ, ਜਿਹੜੀ ਮਰਜ਼ੀ ਸਟੇਟ ਦਾ ਆਵੇ, ਸਾਰਿਆਂ ਨੂੰ ਇੱਕੋ ਜਿਹਾ ਸਨਮਾਨ ਦਿੱਤਾ ਜਾਂਦਾ। ਫਿਰ ਗੁਰੂ ਨਾਨਕ ਦੇਵ ਜੀ ਦੀ ਜੋ ਫਿਲਾਸਫੀ ਉੱਥੇ ਪ੍ਰੈਕਟੀਕਲ ਕੀਤੀ ਜਾਂਦੀ ਹੈ। ਜਦ ਤੱਕ ਤੁਸੀਂ ਪ੍ਰੈਕਟੀਕਲੀ ਉਸ ਤਰ੍ਹਾਂ ਦੇ ਨਹੀਂ ਕਰਦੇ, ਉਦੋਂ ਤੱਕ ਨਹੀਂ ਕੁਛ ਬਣਦਾ ਹੈਗਾ। ਤਾਂ ਕਿਰਤੀ ਮੇਲੇ 'ਚ ਵੀ ਸਾਡੇ ਬੱਚੇ ਆਏ ਸੀ, ਚੌਂਤੇ ਕਲਾਂ ਤੋਂ, ਔਰ ਉਹਨਾਂ ਨੇ, ਔਰ ਇੱਕ ਸਾਡੇ ਉੱਥੇ ਆਏ, ਅੰਮ੍ਰਿਤਸਰ ਦੇ ਆਏ ਸੀ। ਔਰ ਐਸੀ ਹੈਰਾਨੀ ਦੀ ਗੱਲ ਹੈ ਕਿ ਉਹ ਯੂਨੀਫਾਰਮ ਵਿੱਚ ਸੀ, ਐਸਾ ਪ੍ਰਭਾਵ ਪਿਆ ਵੀ ਕੋਈ ਗਲਤ ਬੰਦਾ ਆਇਆ ਹੀ ਨਹੀਂ। ਮੈਨੂੰ ਆਪ ਹੀ ਬੜੀ ਹੈਰਾਨੀ ਹੋਈ। ਮੈਨੂੰ ਇੰਝ ਲੱਗਿਆ ਜਿਵੇਂ ਗੁਰੂ ਨਾਨਕ ਦੇਵ ਜੀ ਆਪ ਹੀ ਇੱਥੇ। ਜਦੋਂ ਤੁਸੀਂ ਉਹਨਾਂ ਦੀ ਫਿਲਾਸਫੀ ਨੂੰ ਪਿਆਰ ਕਰੋਗੇ, ਉੱਥੇ ਸਾਰੇ ਕਿਰਤੀ, 70 ਕਿਰਤੀ ਸੀ ਸਾਰੇ ਦੇਸ਼ ਚੋਂ, ਔਰ ਸਾਰੇ ਧਰਮਾਂ ਦੇ ਕਿਰਤੀ ਸੀਗੇ। ਇਹ ਨਹੀਂ, ਅੱਛਾ, ਫਿਰ ਮੈਂ ਜੇ ਐਸਜੀਪੀਸੀ ਵਾਲਿਆਂ ਨਾਲ ਗੱਲ ਕੀਤੀ, ਮੈਂ ਕਿਹਾ ਤੁਸੀਂ ਵੀ ਕਰ ਲਓ, ਮਾੜੀ ਗੱਲ ਨਹੀਂ ਹੈਗੀ। ਉਹਨਾਂ ਨੇ ਫਿਰ ਕੀ ਕੀਤਾ, 50 ਸਿੱਖ ਕਿਰਤੀਆਂ ਨੂੰ ਬੁਲਾ ਕੇ ਸਨਮਾਨ ਕਰ ਦਿੱਤਾ। ਮੈਂ ਬੇੜਾ ਗਰਕ ਫੇਰ ਹੋ ਗਿਆ। ਤੇ ਫਿਰ ਵਖਰੇਵੇਂ ਪਾਤੇ। ਸਾਰੇ ਕਿਰਤੀ ਕਿਉਂ ਨਹੀਂ ਸਨਮਾਨੇ ਜਾਣੇ ਚਾਹੀਦੇ, ਭਾਵੇਂ ਮੁਸਲਮਾਨ ਹੋਵੇ? ਔਰ ਇੰਨੇ ਗੁਣ ਨੇ ਮੁਸਲਮਾਨਾਂ ਦੇ ਵਿੱਚ, ਪੱਥਰ ਬਣਾਉਣ ਵਿੱਚ, ਲੱਕੜ ਦਾ ਮਿਸਤਰੀ ਹੋਵੇ ਤਾਂ ਹੋਵੇ, ਅਸੀਂ ਕਿਉਂ ਸਨਮਾਨ ਨਹੀਂ ਦਿੰਦੇ ਕਿਰਤੀਆਂ ਨੂੰ, ਭਾਵੇਂ ਕਿਸੇ ਧਰਮ ਦਾ, ਜਾਤ ਦਾ ਹੋਵੇ? ਗੁਰੂ ਸਾਹਿਬ, ਜਦੋਂ ਗੁਰੂ ਨਾਨਕ ਸਾਹਿਬ ਪੈਦਾ ਹੋਏ, ਉਦੋਂ ਸਿੱਖ ਹੈ ਹੀ ਨਹੀਂ ਸੀ ਕੋਈ। ਹੁਣ ਤਾਂ ਅਸੀਂ ਕਹਿੰਦੇ ਹਾਂ ਵੀ ਦੂਜੇ ਲੋਕਾਂ ਨੂੰ ਪਤਾ ਨਹੀਂ, ਜੇ ਸਾਡੇ ਥੋੜ੍ਹੀ ਬਹੁਤੀ ਗੁਰਬਾਣੀ ਵਸੀ ਹੈ ਤਾਂ ਅਸੀਂ ਸਾਰਿਆਂ ਨੂੰ ਅਲਾਉ ਕਰ ਦਿੰਦੇ ਹਾਂ, ਨਹੀਂ ਤਾਂ ਅਸੀਂ ਗੁਰਦੁਆਰੇ ਵੀ ਨਾ ਵੜਨ ਦਈਏ ਜੇ ਸਾਡਾ ਵੱਸ ਚੱਲੇ ਤਾਂ। ਵੀ ਸਿੱਖ ਹੀ ਆਉਣ ਸਿਰਫ। ਤੇ ਫਿਰ ਕਿਸ ਤਰ੍ਹਾਂ ਗੱਲ ਬਣੇਗੀ? ਤੋ ਗਿਆਨੀ ਕੇਵਲ ਸਿੰਘ ਜੀ, ਇਹਨਾਂ ਦੇ ਦਿਲ ਵੀ ਬੜਾ, ਤੇ ਸਾਰੇ ਬਹੁਤ ਵਿਦਵਾਨ ਬੈਠੇ ਹੋ ਤੁਸੀਂ। ਮੈਂ ਤਾਂ ਕੋਈ ਵਿਦਵਾਨ ਵੀ ਨਹੀਂ ਹੈਗੀ। ਮੈਂ ਤਾਂ ਜੋ ਭਗਤ ਜੀ ਕੋਲੋਂ ਸਿੱਖਿਆ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦੀ ਹਾਂ। ਔਰ ਦੇਖੋ, ਜੇ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦਾ ਪੜ੍ਹਿਆ, "ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆ ਸਿਉ ਕਿਆ ਰੀਸ, ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼।" ਇਹਦੀ ਪ੍ਰੈਕਟੀਕਲ ਉਦਾਹਰਨ ਦੱਸਦੀ ਹਾਂ। ਇੱਕ ਮੰਗਤੀ ਜਾ ਰਹੀ ਸੀ ਤੇ ਭਗਤ ਜੀ ਨੇ ਖਜੂਰਾਂ ਖਰੀਦੀਆਂ ਖਾਣ ਵਾਸਤੇ। ਉਹਦੇ ਨਾਲ ਇੱਕ ਬੱਚਾ ਸੀ। ਭਗਤ ਜੀ ਦਾ ਦਿਲ ਕੀਤਾ ਵੀ ਉਹ ਮੈਂ ਬੱਚੇ ਨੂੰ ਦੇ ਦੇਵਾਂ ਖਜੂਰਾਂ। ਉਹਨਾਂ ਨੇ ਕਿਹਾ ਬੱਚੇ ਨੂੰ, "ਬੇਟੇ ਲੈ, ਤੂੰ ਵੀ ਲੈ ਲੈ, ਖਾ ਲੈ।" ਉਹ ਮੰਗਤੀ ਕਹਿੰਦੀ, "ਨਹੀਂ ਵੀਰ, ਤੂੰ ਤਾਂ ਸਾਡੇ ਵਰਗਾ ਹੀ ਹੈ, ਤੇਰੇ ਤੋਂ ਨਹੀਂ ਲੈਣੀਆਂ।" ਕੋਈ ਹੋਰ ਹੁੰਦਾ ਤੁਹਾਡੇ ਮੇਰੇ ਵਰਗਾ ਤੇ ਗੁੱਸਾ ਕਰਦਾ ਵੀ ਮੈਨੂੰ ਮੰਗਤੀ ਨੇ ਮੈਨੂੰ ਆਪਣੇ ਵਰਗਾ ਕਿਹਾ। ਤੇ ਭਗਤ ਜੀ ਨੂੰ ਤਾਂ ਚਾਅ ਚੜ੍ਹ ਗਿਆ। ਅੱਜ ਮੈਂ ਗੁਰੂ ਨਾਨਕ ਦੇ ਉਪਦੇਸ਼ ਤੇ ਚੱਲ ਪੂਰਾ ਉਤਰਿਆ। ਇੱਕ ਮੰਗਤੀ ਨੇ ਮੈਨੂੰ ਆਪਣਾ ਭਰਾ ਕਿਹਾ। ਅੱਜ ਮੈਂ ਕਹਿ ਸਕਦਾ, ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ। ਤੁਹਾਨੂੰ ਪ੍ਰੈਕਟੀਕਲ ਰੂਪ ਦੇਣਾ ਪਏਗਾ। ਅਸੀਂ ਸੋਚ ਰਹੇ ਸੀ Pingalwara ਇੱਕ ਮਿਊਜ਼ੀਅਮ ਬਣਾਇਆ ਜਾਵੇ। ਉਹਦੇ 'ਚ ਕੱਲ੍ਹ ਇੱਕ ਗੱਲ ਆਈ ਕਿ ਹਰ ਇੱਕ ਨੂੰ ਕਿਵੇਂ ਪਿਆਰ ਕਰਨਾ, ਜਾਨਵਰਾਂ ਨੂੰ ਵੀ ਪਿਆਰ ਕਰਨਾ। ਤਾਂ ਭਗਤ ਜੀ ਆਮ ਤੌਰ ਤੇ ਟਾਂਗਾ ਦੀ ਸਵਾਰੀ ਕਰਦੇ ਸੀ, ਐਨਵਾਇਰਮੈਂਟ ਦਾ ਫਿਕਰ ਸੀ ਉਹਨਾਂ ਨੂੰ, ਪਵਨ ਗੁਰੂ ਪਾਣੀ ਪਿਤਾ ਦੇ ਨਾਲ ਪੂਰੀ ਤਰ੍ਹਾਂ ਜੁੜੇ ਹੋਏ ਸੀ। ਤੇ ਉਹ ਘੋੜੀ ਕਮਜ਼ੋਰ ਸੀ, ਟਾਂਗੇ ਵਾਲੇ ਨੇ ਬਹੁਤੀਆਂ ਸਵਾਰੀਆਂ ਬਿਠਾ ਲਈਆਂ। ਭਗਤ ਜੀ ਨੂੰ ਚੜ੍ਹ ਗੁੱਸਾ ਗਿਆ, ਖੜਾਂ ਕੱਢ ਲਈ ਤੇ ਟਾਂਗੇ ਵਾਲੇ ਨੂੰ ਕੁੱਟਣਾ ਸ਼ੁਰੂ ਕਰਤਾ। ਕਹਿੰਦੇ, "ਸ਼ਰਮ ਨਹੀਂ ਆਉਂਦੀ, ਘੋੜੀ ਵਿਚਾਰੀ ਇੰਨੀ ਕਮਜ਼ੋਰ ਹੈ, ਤੂੰ ਇੰਨੀਆਂ ਸਵਾਰੀਆਂ ਬਿਠਾ ਲਈਆਂ।" ਉਹਨਾਂ ਨੂੰ ਉਹਦੇ 'ਚ ਵੀ ਰੱਬ ਨਜ਼ਰ ਆਉਂਦਾ ਸੀ, ਘੋੜੀ 'ਚ ਵੀ ਰੱਬ ਨਜ਼ਰ ਆਉਂਦਾ ਸੀ।
ਨਜ਼ਰੀਆ ਬਦਲਣ ਦੀ ਗੱਲ ਹੈ ਨਾ, ਸਾਰਿਆਂ 'ਚ ਰੱਬ ਦੇ, ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਤੇ ਚਾਨਣ ਸਭ ਮਹਿ ਚਾਨਣ ਹੋਏ। ਕਿਤੇ ਇਹ ਸਾਡੇ ਦਿਲ 'ਚ ਵੀ ਵਸ ਜਾਵੇ ਕਿ ਸਾਰਿਆਂ ਦੇ ਵਿੱਚ ਵਾਹਿਗੁਰੂ ਦੀ ਜੋਤ ਹੈ, ਸਾਰਿਆਂ ਨੂੰ ਪਿਆਰ ਕਰੀਏ, ਭਾਵੇਂ ਉਹ ਕਿਸੇ ਵੀ ਧਰਮ ਦੇ ਹੋਣ, ਕਿਸੇ ਵੀ ਜਾਤ ਦੇ ਹੋਣ, ਸਾਡੇ ਭੈਣ ਭਰਾ ਹੋਣ, ਅਸੀਂ ਉਹਨਾਂ ਨੂੰ ਪਿਆਰ ਕਰੀਏ। ਇਹੀ ਇੱਕ ਕੋਸ਼ਿਸ਼ ਜਿਹੜੀ ਸਾਰੇ ਤੁਸੀਂ ਕਰ ਰਹੇ ਹੋ ਵਿੱਦਿਅਕ ਸੰਸਥਾਵਾਂ ਦੀ, ਬਹੁਤ ਵੱਡਾ ਉਪਰਾਲਾ ਹੈ। ਵਾਹਿਗੁਰੂ ਸਿਰ ਤੇ ਹੱਥ ਰੱਖੇ ਔਰ ਇਹ ਕਾਮਯਾਬ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
Pingalwara, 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 Pingalwara.